ਸਾਡੇ YouTube channel Smila Tutorial ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 6ਵੀਂ, ਪਾਠ 5, ਕੰਪਿਊਟਰ ਹਾਰਡਵੇਅਰ ਅਤੇ ਸਾਫਟਵੇਅਰ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਹਾਰਡਵੇਅਰ ਬਾਰੇ ਦੱਸਣਾ ਚਾਹਾਂਗਾ ਕਿ ਕੰਪਿਊਟਰ ਦੇ ਫਿਜ਼ੀਕਲ ਪਾਰਟਸ ਜਾਂ ਭੌਤਿਕ ਭਾਗ ਜਿਹੜੇ ਹੁੰਦੇ ਨੇ, ਜਿਹਨੂੰ ਆਪਾਂ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਗਿਣ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਉਹ ਹਾਰਡਵੇਅਰ ਹੁੰਦੇ ਹੈ, ਜਿਵੇਂ ਕਿ CPU, monitor, keyboard, mouse, speaker, RAM, motherboard, headphone, printer ਆਦਿ। ਤੇ ਸਾਫਟਵੇਅਰ ਦੇ ਵਿੱਚ ਕੰਪਿਊਟਰਾਂ ਦੇ ਜਿਹੜੇ ਸੈਟ ਆਫ ਪ੍ਰੋਗਰਾਮਸ ਨੇ, ਉਹ ਸ਼ਾਮਲ ਹੁੰਦੇ ਨੇ। ਕਹਿ ਸਕਦੇ ਹਾਂ ਕਿ ਪ੍ਰੋਗਰਾਮਾਂ ਦੇ ਸਮੂਹ ਨੂੰ ਸਾਫਟਵੇਅਰ ਕਿਹਾ ਜਾਂਦਾ ਹੈ, ਜਿਵੇਂ ਕਿ ਕੰਪਿਊਟਰ 'ਤੇ ਪੇਂਟ, ਨੋਟਪੈਡ ਆਦਿ। ਤੇ ਮੋਬਾਈਲ ਦੀ ਗੱਲ ਕਰੀਏ ਤੇ ਮੋਬਾਈਲ ਦੀ ਬੋਡੀ ਹਾਰਡਵੇਅਰ ਹੈ ਤੇ ਮੋਬਾਈਲ ਦੇ ਅੰਦਰ ਤੁਸੀਂ ਜਿਹੜੀਆਂ ਐਪਸ ਯੂਜ਼ ਕਰਦੇ ਹੋ, ਉਹ ਸਾਰੇ ਕੀ ਨੇ? ਸਾਫਟਵੇਅਰ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਹਾਰਡਵੇਅਰ ਕੀ ਹੈ? ਕੰਪਿਊਟਰ ਦੇ ਭੌਤਿਕ ਭਾਗਾਂ ਨੂੰ ਹਾਰਡਵੇਅਰ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਕੰਪਿਊਟਰ ਦੇ ਉਹ ਭਾਗ ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਹਾਂ ਅਤੇ ਛੂਹ ਸਕਦੇ ਹਾਂ, ਉਹਨਾਂ ਨੂੰ ਹਾਰਡਵੇਅਰ ਕਿਹਾ ਜਾਂਦਾ ਹੈ, ਜਿਵੇਂ ਕਿ ਕੀਬੋਰਡ, ਮਾਊਸ, ਮੋਨੀਟਰ। ਤਾਂ ਜਾਂ ਜਿਹੜੇ ਭਾਗ ਤੁਸੀਂ ਨੀਚੇ ਤਸਵੀਰ 'ਚ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਕੀ ਨੇ? ਹਾਰਡਵੇਅਰ ਨੇ। ਦੂਜਾ ਪ੍ਰਸ਼ਨ ਹੈ, ਸਾਫਟਵੇਅਰ ਕੀ ਹੈ? ਪ੍ਰੋਗਰਾਮਾਂ ਦੇ ਸਮੂਹ ਨੂੰ ਸਾਫਟਵੇਅਰ ਕਿਹਾ ਜਾਂਦਾ ਹੈ। ਇਹ ਕੰਪਿਊਟਰ ਨੂੰ ਦੱਸਦਾ ਹੈ ਕਿ ਕੀ ਕਰਨਾ ਹੈ। ਸਾਫਟਵੇਅਰ ਨੂੰ ਦੇਖਿਆ ਜਾ ਸਕਦਾ ਹੈ ਪਰ ਛੂਹਿਆ ਨਹੀਂ ਜਾ ਸਕਦਾ। ਸਾਫਟਵੇਅਰ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਉਦਾਹਰਨ ਵਜੋਂ ਜਿਵੇਂ ਕਿ ਪੇਂਟ, ਨੋਟਪੈਡ, ਵਰਡਪੈਡ ਆਦਿ। ਇਸ ਤੋਂ ਇਲਾਵਾ ਜੇ ਤੁਸੀਂ ਮੋਬਾਈਲ ਵਰਤਦੇ ਹੋ, ਮੋਬਾਈਲ ਜਿਹੜੀਆਂ ਐਪਸ ਵਰਤਦੇ ਹੋ, ਉਹ ਸਾਰੀਆਂ ਕੀ ਨੇ? ਸਾਫਟਵੇਅਰ। ਕੰਪਿਊਟਰ ਜਿਹੜਾ ਹਾਰਡਵੇਅਰ ਹੁੰਦਾ, ਉਹ ਭੌਤਿਕ ਭਾਗ ਹੁੰਦੇ ਨੇ ਤੇ ਹਾਰਡਵੇਅਰ ਆਪਣੇ ਆਪ ਕਦੇ ਵੀ ਕੰਮ ਨਹੀਂ ਕਰਦਾ। ਤੇ ਹਾਰਡਵੇਅਰ ਕੋਲੋਂ ਕੰਮ ਲੈਣ ਲਈ ਜਾਂ ਹਾਰਡਵੇਅਰ ਨੂੰ ਆਪਰੇਸ਼ਨਲ ਬਣਾਉਣ ਲਈ ਅਸੀਂ ਸਾਫਟਵੇਅਰ ਦੀ ਵਰਤੋਂ ਕਰਦੇ ਹਾਂ। ਨੰਬਰ 3, ਸਾਫਟਵੇਅਰ ਦੀ ਸ਼੍ਰੇਣੀਆਂ ਅਤੇ ਉਹਨਾਂ ਦੀ ਉਦਾਹਰਨਾਂ ਲਿਖੋ। ਸਾਫਟਵੇਅਰ ਦੀਆਂ ਦੋ ਸ਼੍ਰੇਣੀਆਂ ਹੁੰਦੀਆਂ ਹਨ। ਇੱਕ system software. System software ਜਿਹੜਾ ਹੁੰਦਾ ਹੈ, ਇਹ ਕੰਪਿਊਟਰ ਦੇ ਅੰਦਰੂਨੀ ਭਾਗਾਂ ਨੂੰ ਕੰਟਰੋਲ ਕਰਦਾ ਹੈ। ਇਹਦੇ ਤੋਂ ਬਿਨਾਂ ਸਾਡਾ ਕੰਪਿਊਟਰ ਸਿਸਟਮ ਕੰਮ ਨਹੀਂ ਕਰ ਸਕਦਾ। ਉਦਾਹਰਨ ਵਜੋਂ ਜਿਵੇਂ ਕਿ ਆਪਰੇਟਿੰਗ ਸਿਸਟਮ। ਸਾਡੇ ਕੋਲ ਅਲੱਗ-ਅਲੱਗ ਆਪਰੇਟਿੰਗ ਸਿਸਟਮ ਹੁੰਦੇ ਨੇ, ਜਿਵੇਂ ਵਿੰਡੋਜ਼ 7, ਵਿੰਡੋ 8, ਵਿੰਡੋ 10। ਮੈਂ ਵਿੰਡੋਜ਼ 10 ਲਿਖਿਆ। ਐਂਡਰੋਇਡ, ਇਹ ਮੋਬਾਈਲ 'ਚ ਵਰਤਿਆ ਜਾਂਦਾ ਹੈ। ਯੂਨਿਕਸ, ਲਾਈਨਕਸ, ਇਹ ਸਰਵਰ 'ਤੇ ਵਰਤੇ ਜਾਂਦੇ ਨੇ, ਜਿਵੇਂ ਕਿ ਇੰਟਰਨੈਟ 'ਤੇ। ਤੇ ਯੂਟਿਲਿਟੀ ਸਾਫਟਵੇਅਰ, ਜਿਵੇਂ ਕਿ ਐਂਟੀਵਾਇਰਸ ਸਾਫਟਵੇਅਰ, ਇਹ ਸਾਡੇ ਸਿਸਟਮ 'ਚ ਵਾਇਰਸ ਨੂੰ ਨਹੀਂ ਆਉਣ ਦਿੰਦਾ। ਤੇ ਇਹ ਤੁਹਾਡੇ ਕੀ ਹੋ ਗਏ? System software. Number 2, application software. Application software ਨੂੰ ਐਪਸ ਵੀ ਕਿਹਾ ਜਾਂਦਾ ਹੈ ਜਾਂ ਐਂਡ ਯੂਜ਼ਰ ਐਪਲੀਕੇਸ਼ਨ ਵੀ ਕਿਹਾ ਜਾਂਦਾ ਹੈ। ਇਹ ਕੋਈ ਖਾਸ ਕੰਮ ਕਰਨ ਲਈ ਵਰਤੇ ਜਾਂਦੇ ਨੇ, ਜਿਵੇਂ ਕਿ MS Word, MS Excel ਅਤੇ MS PowerPoint ਆਦਿ। ਜੇ ਆਪਾਂ ਗੱਲ ਕਰੀਏ ਪੇਂਟ ਦੀ, ਤੇ ਪੇਂਟ ਵੀ ਇੱਕ ਐਪਲੀਕੇਸ਼ਨ ਸਾਫਟਵੇਅਰ ਹੈ ਤੇ ਨੋਟਪੈਡ ਵੀ ਇੱਕ ਐਪਲੀਕੇਸ਼ਨ ਸਾਫਟਵੇਅਰ ਹੈ।
ਪ੍ਰਸ਼ਨ ਨੰਬਰ 3, motherboard ਨਾਲ ਜੁੜੇ ਡਿਵਾਈਸਾਂ ਦੇ ਨਾਂ ਲਿਖੋ। motherboard ਨਾਲ ਜੁੜੇ ਡਿਵਾਈਸਾਂ ਜਾਂ ਜੰਤਰਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੀ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ, ਇਹ ਕੀ ਹੈ? ਇਹ motherboard ਤੇ ਉਹਦੇ ਭਾਗ ਜਿਹੜੇ ਹੈ ਤੁਸੀਂ ਸਾਹਮਣੇ ਦੇਖ ਸਕਦੇ ਹੋ। ਪਹਿਲਾਂ ਗੱਲ ਕਰਦੇ ਹਾਂ ਪ੍ਰੋਸੈਸਰ, ਜਿਹਨੂੰ ਕਿਹਾ ਜਾਂਦਾ CPU। Computer ਅੰਦਰ ਜਿੰਨੇ ਵੀ ਕੰਮ ਸਾਰੇ ਪ੍ਰੋਸੈਸਿੰਗ ਉਹ CPU ਕਰਦਾ। ਇੱਕ ਚਿਪ ਦੇ ਰੂਪ 'ਚ ਨਜ਼ਰ ਆ ਰਿਹਾ, ਤਸਵੀਰ 'ਚ ਦੇਖ ਸਕਦੇ ਹੋ। Number 2, processor fan. Processor ਜਿਹੜਾ ਹੈ ਜਦੋਂ ਚੱਲਦਾ ਹੈ ਹੀਟ ਹੋ ਸਕਦਾ ਹੈ, ਉਹਦੇ ਲਈ ਇਹਨੂੰ ਕੂਲਿੰਗ ਪ੍ਰੋਵਾਈਡ ਕਰਨ ਲਈ ਇਹਦੇ ਉੱਪਰ ਫੈਨ ਲੱਗਿਆ ਹੁੰਦਾ ਹੈ, ਜਿਹਨੂੰ ਪ੍ਰੋਸੈਸਰ ਫੈਨ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਰੈਮ। ਰੈਮ ਦਾ ਮਤਲਬ ਹੈ ਰੈਂਡਮ ਐਕਸੈਸ ਮੈਮਰੀ। ਇਹ ਕੰਪਿਊਟਰ ਦੇ ਅੰਦਰ ਡਾਟਾ ਨੂੰ ਟੈਂਪਰੇਰੀਲੀ ਸਟੋਰ ਕਰਦੀ ਹੈ, ਕੱਚੇ ਤੌਰ ਤੇ ਸਟੋਰ ਕਰਦੀ ਹੈ। Number 4, hard disk. Hard disk computer ਦੇ ਅੰਦਰ ਬਹੁਤ ਜ਼ਿਆਦਾ ਡਾਟਾ ਨੂੰ ਪੱਕੇ ਤੌਰ ਤੇ ਸਟੋਰ ਕਰਦੀ ਹੈ। ਜਿਵੇਂ ਕਿ ਸਾਡੇ ਫੋਨ 'ਚ ਮੈਮਰੀ ਕਾਰਡ ਹੁੰਦਾ ਹੈ ਤੇ ਕੰਪਿਊਟਰ ਦੇ ਵਿੱਚ ਹਾਰਡ ਡਿਸਕ ਹੁੰਦੀ ਹੈ ਡਾਟਾ ਨੂੰ ਪੱਕੇ ਤੌਰ ਤੇ ਸਟੋਰ ਕਰਨ ਲਈ। ਨੰਬਰ 5, ਪਾਵਰ ਸਪਲਾਈ। ਇਹਨੂੰ SMPS ਵੀ ਕਿਹਾ ਜਾਂਦਾ ਹੈ, ਤੁਸੀਂ ਉੱਪਰ ਡਾਇਗਰਾਮ 'ਚ ਦੇਖ ਸਕਦੇ ਹੋ। SMPS ਕੀ ਹੈ? ਸਾਡੇ CPU ਨੂੰ ਜਾਂ ਸਿਸਟਮ ਨੂੰ ਪਾਵਰ ਸਪਲਾਈ ਕਰਦੀ ਹੈ, ਜਿਹਦੇ ਨਾਲ ਸਾਡਾ CPU ਕੰਮ ਕਰਦਾ ਹੈ। ਤੇ ਨੰਬਰ 6, CD DVD। CD DVD ਇੱਕ ਪਲੇਅਰ ਹੁੰਦਾ ਸਾਡੇ ਕੰਪਿਊਟਰ ਦੇ ਅੰਦਰ, ਜਿਹਦੇ ਅੰਦਰ ਆਪਾਂ ਆਪਣੇ ਕੰਪਿਊਟਰ ਦੇ ਅੰਦਰ CD ਜਾਂ DVD ਨੂੰ ਚਲਾ ਕੇ ਵੇਖ ਸਕਦੇ ਹਾਂ। ਤੇ ਪੰਜਵਾਂ ਪ੍ਰਸ਼ਨ ਹੈ, application_software ਕੀ ਹੈ? ਇਸ ਨੂੰ ਐਂਡ ਯੂਜ਼ਰ ਐਪਲੀਕੇਸ਼ਨਸ ਵੀ ਕਿਹਾ ਜਾਂਦਾ ਹੈ। application_software ਦੀ ਵਰਤੋਂ ਕਿਸੇ ਖਾਸ ਕੰਮ ਨੂੰ ਕਰਨ ਲਈ ਕੀਤੀ ਜਾਂਦੀ ਹੈ। ਇਹਨਾਂ ਤੋਂ ਬਗੈਰ ਕੰਪਿਊਟਰ ਕੰਮ ਕਰ ਸਕਦਾ ਹੈ। ਮਤਲਬ ਜੇ application_software ਨਹੀਂ ਹੈ, ਕੰਪਿਊਟਰ ਕੰਮ ਕਰ ਸਕਦਾ ਹੈ, ਲੇਕਿਨ ਜੇ system_software ਤੁਹਾਡੇ ਕੰਪਿਊਟਰ 'ਚ ਨਹੀਂ ਹੈ ਤਾਂ ਕੰਪਿਊਟਰ ਕੰਮ ਨਹੀਂ ਕਰੇਗਾ। ਉਦਾਹਰਨ ਵਜੋਂ MS Word, MS Excel, MS PowerPoint, MS Access ਆਦਿ। ਇਹਨਾਂ ਦੇ ਆਈਕਨ ਤੁਸੀਂ ਨੀਚੇ ਦੇਖ ਸਕਦੇ ਹੋ। ਇਹਨਾਂ ਸਾਰਿਆਂ ਦੇ ਵੱਖ-ਵੱਖ ਕੰਮ ਹੈ। MS Word 'ਚ ਆਪਾਂ ਡਾਕੂਮੈਂਟ ਬਣਾ ਸਕਦੇ ਹਾਂ, MS Excel 'ਚ ਸਪਰੈਡਸ਼ੀਟ ਬਣਾਉਣ ਦੇ ਕੰਮ ਆਉਂਦਾ ਹੈ, MS PowerPoint 'ਚ ਆਪਾਂ ਸਲਾਈਡਾਂ ਬਣਾਉਂਦੇ ਹਾਂ ਤੇ MS Access 'ਚ ਡਾਟਾਬੇਸ ਬਣਾ ਸਕਦੇ ਹਾਂ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਹਾਰਡਵੇਅਰ ਡਿਵਾਈਸਾਂ ਦੀ ਦੇਖਭਾਲ ਕਰਨ ਲਈ ਸੁਝਾਅ ਲਿਖੋ। ਹਾਰਡਵੇਅਰ ਡਿਵਾਈਸਾਂ ਦੀ ਦੇਖਭਾਲ ਕਰਨ ਲਈ ਸੁਝਾਅ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਕੰਪਿਊਟਰ ਦੇ ਭਾਗਾਂ ਨੂੰ ਸਾਫ਼ ਰੱਖਣਾ ਚਾਹੀਦਾ ਹੈ ਕਿ ਇਹਨਾਂ 'ਤੇ ਡਸਟ ਨਹੀਂ ਜੰਮਣੀ ਚਾਹੀਦੀ। ਨੰਬਰ 2, ਕੰਪਿਊਟਰ ਨੂੰ ਵਰਤਣ ਤੋਂ ਬਾਅਦ ਢੱਕ ਦੇਣਾ ਚਾਹੀਦਾ ਹੈ, ਮਤਲਬ ਕਵਰ ਦੇ ਦੇਣਾ ਚਾਹੀਦਾ ਹੈ ਤਾਂ ਕਿ ਉਸ 'ਤੇ ਡਸਟ ਨਾ ਪਵੇ। ਨੰਬਰ 3, ਕੰਪਿਊਟਰ ਦੇ ਤਾਰਾਂ ਨੂੰ ਖਿੱਚਣਾ ਨਹੀਂ ਚਾਹੀਦਾ, ਕਿਉਂਕਿ ਜੇ ਤਾਰਾਂ ਖਿੱਚੋਗੇ ਤੇ ਉਹ ਜੰਤਰ ਕੰਮ ਕਰਨਾ ਬੰਦ ਕਰ ਦੇਵੇਗਾ ਜਿਹਦੀ ਤਾਰ ਤੁਸੀਂ ਖਿੱਚਦੇ ਹੋ। ਨੰਬਰ 4, ਹਾਰਡਵੇਅਰ ਨੂੰ ਟੁੱਟਣ ਤੋਂ ਬਚਾਉਣਾ ਚਾਹੀਦਾ ਹੈ ਕਿ ਇਹਦੇ 'ਚ ਫਿਜ਼ੀਕਲ ਬ੍ਰੇਕੇਜ ਨਹੀਂ ਆਉਣੀ ਚਾਹੀਦੀ। ਜੇਕਰ ਟੁੱਟ ਜਾਂਦਾ ਹੈ ਤਾਂ ਕੰਮ ਕਰਨਾ ਬੰਦ ਕਰ ਦੇਵੇਗਾ ਕੰਪਿਊਟਰ ਦਾ ਉਹ ਭਾਗ। ਨੰਬਰ 5, ਚਲਦੇ ਕੰਪਿਊਟਰ ਦੇ ਭਾਗਾਂ ਨੂੰ ਸਾਫ਼ ਨਹੀਂ ਕਰਨਾ ਚਾਹੀਦਾ। ਕੰਪਿਊਟਰ ਜਦੋਂ ਵੀ ਸਾਫ਼ ਕਰਨਾ ਹੈ, ਉਹਨੂੰ ਸ਼ਟਡਾਊਨ ਕਰਕੇ ਬੰਦ ਕਰਕੇ ਕਰਨਾ ਹੈ। ਨੰਬਰ 6, ਕੰਪਿਊਟਰ ਦੇ ਨੇੜੇ ਕੁਝ ਖਾਣਾ ਪੀਣਾ ਨਹੀਂ ਚਾਹੀਦਾ। ਨੰਬਰ 7, ਕੰਪਿਊਟਰ ਦੀਆਂ ਕੀਜ਼ ਨੂੰ ਜ਼ੋਰ ਨਾਲ ਨਹੀਂ ਦਬਾਉਣਾ ਚਾਹੀਦਾ, ਕਿਉਂਕਿ ਕੀਬੋਰਡ ਦੀ ਕੀਜ਼ ਨੂੰ ਜੇ ਜ਼ੋਰ ਨਾਲ ਦਬਾਓਗੇ ਤਾਂ ਉਹ ਖਰਾਬ ਹੋ ਜਾਣਗੀਆਂ।
ਦੂਜਾ ਪ੍ਰਸ਼ਨ ਹੈ, ਸਾਫਟਵੇਅਰ ਕੀ ਹੈ? ਸਾਫਟਵੇਅਰ ਦੀ ਵੱਖ-ਵੱਖ ਕਿਸਮਾਂ ਦੀ ਵਿਆਖਿਆ ਕਰੋ। ਪ੍ਰੋਗਰਾਮਾਂ ਦੇ ਸਮੂਹ ਨੂੰ ਸਾਫਟਵੇਅਰ ਕਿਹਾ ਜਾਂਦਾ ਹੈ। ਸਾਫਟਵੇਅਰ ਨੂੰ ਵੇਖਿਆ ਜਾ ਸਕਦਾ ਹੈ ਪਰ ਛੂਹਿਆ ਨਹੀਂ ਜਾ ਸਕਦਾ। ਸਾਫਟਵੇਅਰ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਸਾਫਟਵੇਅਰ ਦੋ ਕਿਸਮ ਦੇ ਹੁੰਦੇ ਹਨ। ਇੱਕ ਹੁੰਦਾ system software, ਇਹ 'ਚ ਤੁਹਾਡਾ ਆਪਰੇਟਿੰਗ ਸਿਸਟਮ ਜਿਵੇਂ ਕਿ ਵਿੰਡੋਜ਼, ਮੈਕ ਆਪਰੇਟਿੰਗ ਸਿਸਟਮ ਤੇ ਲਾਈਨਕਸ ਆਦਿ ਆ ਜਾਂਦੇ ਨੇ। ਤੇ ਨੰਬਰ 2 application software, ਇਹਨੂੰ ਐਪਸ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਜਿਵੇਂ ਕਿ MS Word, Excel, Netflix, Gmail, Paint, ਜਾਂ ਤੁਸੀਂ ਥੱਲੇ ਤਸਵੀਰ 'ਚ ਦੇਖ ਸਕਦੇ ਹੋ, ਇਹ ਸਾਰੇ ਸਾਫਟਵੇਅਰ ਆ ਜਾਂਦੇ ਨੇ ਜਿਹੜੇ ਕਿਸੇ ਖਾਸ ਕੰਮ ਨੂੰ ਕਰਨ ਲਈ ਵਰਤੇ ਜਾਂਦੇ ਨੇ। ਪਹਿਲਾਂ ਗੱਲ ਕਰਦੇ ਹਾਂ system software ਦੀ। system software computer ਦੀ ਸਾਰੀ ਕਾਰਜ ਪ੍ਰਣਾਲੀ ਨੂੰ ਕੰਟਰੋਲ ਕਰਦੇ ਹਨ। system software ਤੋਂ ਬਗੈਰ ਕੰਪਿਊਟਰ ਕੰਮ ਨਹੀਂ ਕਰ ਸਕਦਾ। ਉਦਾਹਰਨ ਵਜੋਂ ਆਪਰੇਟਿੰਗ ਸਿਸਟਮ ਜਿਵੇਂ ਕਿ ਵਿੰਡੋਜ਼ 10, ਐਂਡਰੋਇਡ ਜਿਹੜਾ ਮੋਬਾਈਲ 'ਚ ਵਰਤਿਆ ਜਾਂਦਾ ਹੈ, ਯੂਨਿਕਸ ਤੇ ਲਾਈਨਕਸ ਔਨਲਾਈਨ ਨੈੱਟ ਦੇ ਸਰਵਰ 'ਤੇ ਵਰਤੇ ਜਾਂਦੇ ਨੇ, ਤੇ ਯੂਟਿਲਿਟੀ ਸਾਫਟਵੇਅਰ ਸਾਡੇ PC 'ਚ ਵਰਤੇ ਜਾਂਦੇ ਨੇ ਜਿਵੇਂ ਕਿ ਐਂਟੀਵਾਇਰਸ। ਇਹ ਸਾਡੇ ਕੰਪਿਊਟਰ 'ਚ ਵਾਇਰਸ ਨੂੰ ਆਉਣ ਤੋਂ ਰੋਕਦਾ ਹੈ। ਵਾਇਰਸ ਇੱਕ ਅਜਿਹਾ ਪ੍ਰੋਗਰਾਮ ਹੁੰਦਾ ਹੈ ਜਿਹੜਾ ਸਾਡੇ ਕੰਪਿਊਟਰ ਨੂੰ ਖਰਾਬ ਕਰ ਸਕਦਾ ਹੈ। Number 2 application software. Application software ਦੀ ਵਰਤੋਂ ਕਿਸੇ ਖਾਸ ਕੰਮ ਨੂੰ ਕਰਨ ਲਈ ਕੀਤੀ ਜਾਂਦੀ ਹੈ। ਇਹਨਾਂ ਤੋਂ ਬਗੈਰ ਕੰਪਿਊਟਰ ਕੰਮ ਕਰ ਸਕਦਾ ਹੈ, ਜਦਕਿ system software ਤੋਂ ਬਗੈਰ ਕੰਪਿਊਟਰ ਕੰਮ ਨਹੀਂ ਕਰ ਸਕਦਾ। ਉਦਾਹਰਨ ਵਜੋਂ ਜਿਵੇਂ ਕਿ MS Word, MS Excel, MS PowerPoint, MS Access, Paint, Notepad ਆਦਿ। ਅਗਲਾ ਪ੍ਰਸ਼ਨ ਹੈ, application software ਅਤੇ system software ਵਿੱਚ ਅੰਤਰ ਲਿਖੋ। ਖੱਬੇ ਪਾਸੇ ਮੈਂ application software ਲਿਆ ਹੈ, ਸੱਜੇ ਪਾਸੇ system software ਲਿਆ ਹੈ। ਤੇ ਪਹਿਲਾ ਪੁਆਇੰਟ, application software ਕਿਸੇ ਖਾਸ ਕੰਮ ਨੂੰ ਕਰਨ ਲਈ ਵਰਤੇ ਜਾਂਦੇ ਹਨ। ਦੂਜੇ ਪਾਸੇ system software computer ਦੀ ਕਾਰਜ ਪ੍ਰਣਾਲੀ ਨੂੰ ਕੰਟਰੋਲ ਕਰਦੇ ਹਨ। ਨੰਬਰ 2, ਇਹ ਕੰਪਿਊਟਰ ਸਿਸਟਮ ਦਾ ਗੈਰ ਜ਼ਰੂਰੀ ਭਾਗ ਹੈ। ਜਿਹੜਾ application software ਹੈ ਇਹ ਗੈਰ ਜ਼ਰੂਰੀ ਭਾਗ ਹੈ ਤੇ system software computer ਦਾ ਜ਼ਰੂਰੀ ਭਾਗ ਹੈ। ਨੰਬਰ 3, application software ਤੋਂ ਬਿਨਾਂ ਕੰਪਿਊਟਰ ਕੰਮ ਕਰ ਸਕਦਾ ਹੈ, ਬਟ system software ਤੋਂ ਬਿਨਾਂ ਕੰਪਿਊਟਰ ਕੰਮ ਨਹੀਂ ਕਰ ਸਕਦਾ। ਨੰਬਰ 4, application software ਦੀ ਕੀਮਤ ਘੱਟ ਹੁੰਦੀ ਹੈ ਤੇ system software ਦੀ ਕੀਮਤ ਵੱਧ ਹੁੰਦੀ ਹੈ as compare to application software. ਪੰਜਵਾਂ ਪੁਆਇੰਟ, application software ਸਧਾਰਨ ਹੁੰਦੇ ਨੇ ਜਦਕਿ system software ਗੁੰਝਲਦਾਰ ਹੁੰਦੇ ਹਨ। ਛੇਵਾਂ ਪੁਆਇੰਟ, ਉਦਾਹਰਨ ਵਜੋਂ application software 'ਚ MS Word, MS Excel, MS PowerPoint, MS Access ਆਦਿ। ਤੇ ਇੱਧਰ ਆ ਜਾਂਦਾ system software operating system ਜਿਵੇਂ ਕਿ Windows 8, Windows 10, Windows 11। ਤੇ then ਉਸ ਤੋਂ ਇਲਾਵਾ ਯੂਟਿਲਿਟੀ ਸਾਫਟਵੇਅਰ ਜਿਵੇਂ ਕਿ ਐਂਟੀਵਾਇਰਸ ਸਾਫਟਵੇਅਰ ਤੇ ਲੈਂਗੁਏਜ ਟਰਾਂਸਲੇਟਰ। ਤੇ ਲੈਂਗੁਏਜ ਟਰਾਂਸਲੇਟਰ ਕੰਮ ਆਉਂਦੇ ਨੇ ਇੱਕ ਭਾਸ਼ਾ ਨੂੰ ਦੂਜੀ ਭਾਸ਼ਾ ਵਿੱਚ ਬਦਲਣ ਲਈ। ਜਿਵੇਂ ਕਿ ਕੰਪਿਊਟਰ 'ਚ ਆਪਾਂ ਕੋਈ ਪ੍ਰੋਗਰਾਮ ਬਣਾਇਆ, ਉਹਨੂੰ ਮਸ਼ੀਨੀ ਭਾਸ਼ਾ 'ਚ ਬਦਲਣਾ ਤੇ ਉਹਦੇ ਲਈ ਲੈਂਗੁਏਜ ਟਰਾਂਸਲੇਟਰ ਜਾਂ ਭਾਸ਼ਾ ਟਰਾਂਸਲੇਟਰ ਵਰਤੇ ਜਾਂਦੇ ਨੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।